ਜਦੋਂ ਨਜਾਇਜ਼ ਮੁਕਾਬਲੇ ਬਣਨ ਲੱਗੇ, ਪੰਜਾਬ ਦੀ ਜਵਾਨੀ ਹਕੂਮਤ ਵੱਲੋਂ ਕੋਹ ਕੋਹ ਕੇ ਮਾਰੀ ਜਾਣ ਲੱਗੀ। ਉਹ ਕਹਿੰਦਾ ਵੀ ਇੱਕ ਗੱਭਰੂ ਮੁੰਡੇ ਦੀ ਲਾਸ਼ ਘਰ ਦੇ ਵਿਹੜੇ ਵਿੱਚ ਪਈ ਐ ਤੇ ਉਹਦੀ ਮੁਟਿਆਰ ਭੈਣ, ਉਹਦਾ ਪਰਿਵਾਰ ਲਾਸ਼ ਦੇ ਲਾਗੇ ਰੋਂਦਾ ਏ। ਆਂਹਦਾ ਇੱਕ ਵਣਜਾਰਾ ਆ ਗਿਆ, ਉਹਨੇ ਗਲੀ ਚ ਆ ਕੇ ਹੋਕਾ ਦਿੱਤਾ, ਕਹਿੰਦਾ, ਸੁਹਾਗਣੋ ਭਾਗਣੋ, ਕੱਚ ਦੀਆਂ ਵੰਗਾਂ ਤੇ ਹਾਰ ਸ਼ਿੰਗਾਰ ਦੀਆਂ ਵਸਤੂਆਂ ਵੇਚਦਾ ਏ, ਲੈ ਲਓ ਮੇਰੇ ਤੋਂ, ਤਨ ਦਾ ਸ਼ਿੰਗਾਰ ਬਣਾਓ। ਜਿਹੜਾ ਮੁੰਡਾ ਸਰੀਰ ਗਵਾ ਚੁੱਕਾ ਹੈ, ਜਿਹਨੂੰ ਸਰਕਾਰ ਨੇ ਮਾਰਤਾ ਹੈ, ਉਹਦੀ ਭੈਣ ਲਾਸ਼ ਦੇ ਲਾਗਿਓਂ ਉੱਠੀ ਤੇ ਵਣਜਾਰੇ ਨੂੰ ਜਾ ਕੇ ਗਲੀ ਵਿੱਚ ਕਹਿੰਦੀ, ਵਣਜਾਰਿਆ, ਹੁਣ ਤੇਰੀਆਂ ਕੱਚ ਦੀਆਂ ਵੰਗਾਂ ਇੱਥੇ ਕਿਹਨੇ ਖਰੀਦਣੀਆਂ ਏ? ਹਕੂਮਤ ਜ਼ਾਲਮਾਨਾ ਬਿਰਤੀ ਧਾਰਨ ਕਰ ਚੁੱਕੀ ਹੈ। ਚੰਗੇ ਸ਼ਸਤਰ ਲੈ ਕੇ ਆ, ਜਿਨ੍ਹਾਂ ਨੂੰ ਚੁੱਕ ਕੇ ਪੰਜਾਬ ਦੀ ਜਵਾਨੀ ਹਕੂਮਤ ਕੋਲੋਂ ਆਪਣੇ ਹੱਕ ਵੰਗਾਰ ਕੇ ਮੰਗ ਸਕੇ। ਉਹ ਦੁੱਖਾਂ ਮਾਰੀ ਮੁਟਿਆਰ ਸੰਤ ਰਾਮ ਉਦਾਸੀ ਦੇ ਅਨੁਸਾਰ ਵਣਜਾਰੇ ਦੇ ਨਾਲ ਦੋ ਗੱਲਾਂ ਹੇ ਇੰਜ ਕਰਦੀ।
ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ ਸਾਡੀ।
ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਵਿਹੜੇ ਵਿੱਚ ਬੈਠੀ ਮੇਰੇ ਵੀਰ ਦੀ ਮਕਾਨ ਵੇ।
ਵਿਹੜੇ ਵਿੱਚ ਬੈਠੀ ਮੇਰੇ ਵੀਰ ਦੀ ਮਕਾਨ ਵੇ।
ਓ ਆਈਆਂ ਰਲ ਭੈਣਾਂ ਮੇਰੀ ਮਾਤਾ ਨੂੰ ਵਰਾਨ ਵੇ।
ਆਈਆਂ ਰਲ ਭੈਣਾਂ ਮੇਰੀ ਮਾਤਾ ਨੂੰ ਵਰਾਨ ਵੇ।
ਓ ਜਿਹਦੇ ਦਿਲ ਦਾ ਵਿਛੜ ਗਿਆ ਟੋਟਾ ਟੋਟਾ ਵੇ ਵੀਰਾ ਵਣਜਾਰਿਆ ਸਾਡੀ।
ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ ਮਾਰ। ਪਾਪੀਆਂ ਨੇ ਦਿੱਤਾ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ ਖੁਸ਼ੀ ਦਾ ਤਿਉਹਾਰ ਵੀਰਾ ਦਿਨ ਤੇ ਮਨਾਈਦਾ।
ਓ ਖੁਸ਼ੀ ਦਾ ਤਿਉਹਾਰ ਵੀਰਾ ਖੁਸ਼ੀ ਦਾ ਤਿਉਹਾਰ ਵੀਰਾ ਦਿਨ ਤੇ ਮਨਾਈ ਦਾ।
ਓ ਵੇਖਿਆ ਨਾ ਜਾਵੇ ਮੈਥੋਂ ਹਾਲ ਭਰਜਾਈ ਦਾ।
ਵੇਖਿਆ ਨਾ ਜਾਵੇ ਮੈਥੋਂ ਹਾਲ ਭਰਜਾਈ ਦਾ।
ਓ ਜੀਹਦਾ ਲੈ ਗਿਆ ਸੁਹਾਗ ਵਾਲਾ ਕੋਕਾ, ਕੋਕਾ ਵੇ ਵੀਰਾ ਵਣਜਾਰਿਆ।
ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ, ਛੋਟਾ ਵੇ ਵੀਰਾ ਵਣਜਾਰਿਆ।
ਓ ਨਿੱਤ ਨੌਜਵਾਨ ਮਾਰੀ ਜਾਂਦੀ ਸਰਕਾਰ ਵੇ।
ਨਿੱਤ ਨੌਜਵਾਨ ਮਾਰੀ ਜਾਂਦੀ ਸਰਕਾਰ ਵੇ।
ਓ ਰੋਂਦੀਆਂ ਸੁਹਾਗਣਾਂ ਦਾ ਹੱਥੜਾ ਕਈ ਮਾਰ ਵੇ।
ਰੋਂਦੀਆਂ ਸੁਹਾਗਣਾਂ ਦਾ ਹੱਥੜਾ ਕਈ ਮਾਰ ਵੇ।
ਓ ਸਾਡੇ ਪਿੰਡ ਵਿੱਚ ਸਾਉਣ ਚ ਵੀ ਸੋਕਾ, ਸੋਕਾ ਵੇ ਵੀਰਾ ਵਣਜਾਰਿਆ।
ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ, ਛੋਟਾ ਵੇ ਵੀਰਾ ਵਣਜਾਰਿਆ।
ਓ ਵੀਰ ਦੀਆਂ ਯਾਦਾਂ ਮੇਰੇ ਸੀਨੇ ਲਾਂਬੂ ਲਾਉਣ ਵੇ।
ਵੀਰ ਦੀਆਂ ਯਾਦਾਂ ਮੇਰੇ ਸੀਨੇ ਲਾਂਬੂ ਲਾਉਣ ਵੇ।
ਓ ਬੁੱਢੇ ਬਾਪੂ ਦੀਆਂ ਅੱਖਾਂ ਛਮ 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 ਰੋਣ ਵੇ।
ਬੁੱਢੇ ਬਾਪੂ ਦੀਆਂ ਅੱਖਾਂ ਛਮ ਛਮ ਰੋਣ ਵੇ।
ਓ ਜੀਹਦਾ ਸੋਹਣਾ ਲਾਲ ਦੇ ਗਿਆ ਈ ਧੋਖਾ, ਧੋਖਾ ਵੇ ਵੀਰਾ ਵਣਜਾਰਿਆ।
ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ, ਛੋਟਾ ਵੇ ਵੀਰਾ ਵਣਜਾਰਿਆ।
ਓ ਫੇਰ ਸਾਡੇ ਪਿੰਡ ਚੋਂ ਨਾਰਾਜ਼ ਨਾ ਤੂੰ ਜਾਵੇਂਗਾ।
ਫੇਰ ਸਾਡੇ ਪਿੰਡ ਚੋਂ ਨਾਰਾਜ਼ ਨਾ ਤੂੰ ਜਾਵੇਂਗਾ।
ਵੰਗਾਂ ਦੀ ਥਾਂ ਵੀਰਾ ਸ਼ਮਸ਼ੀਰਾਂ ਜੇ ਲਿਆਵੇਂਗਾ।
ਵੰਗਾਂ ਦੀ ਥਾਂ ਵੀਰਾ ਸ਼ਮਸ਼ੀਰਾਂ ਜੇ ਲਿਆਵੇਂਗਾ।
ਓ ਜਿਨ੍ਹਾਂ ਨਾਲ ਪਾਉਣਾ ਜ਼ਾਲਮਾਂ ਨੂੰ ਰੋਕਾ, ਰੋਕਾ ਵੇ ਵੀਰਾ ਵਣਜਾਰਿਆ ਸਾਡੀ
ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਸੋਟਾ, ਸੋਟਾ ਵੇ ਵੀਰਾ ਵਣਜਾਰਿਆ।
ਓ ਪੈ ਗਿਆ ਹਨੇਰ ਸਾਡਾ ਲੁੱਟਿਆ ਸੰਸਾਰ ਵੇ।
ਪੈ ਗਿਆ ਹਨੇਰ ਸਾਡਾ ਲੁੱਟਿਆ ਸੰਸਾਰ ਵੇ।
ਜਿੰਦ ਇੱਕ ਦੁੱਖ ਬਹੁਤੇ ਵਧੇ ਬੇਸ਼ੁਮਾਰ ਵੇ।
ਜਿੰਦ ਇੱਕ ਦੁੱਖ ਬਹੁਤੇ ਵਧੇ ਬੇਸ਼ੁਮਾਰ ਵੇ।
ਓ ਤੂੰ ਕੀ ਜਾਣਦਾ ਏ ਭਲਿਆ ਵੇ ਲੋਕਾ, ਲੋਕਾ ਵੇ ਵੀਰਾ ਵਣਜਾਰਿਆ ਸਾਡੀ
ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਸੋਟਾ, ਸੋਟਾ ਵੇ ਵੀਰਾ ਵਣਜਾਰਿਆ।
ਅੱਜ ਰੋਂਦੀ ਅੱਖ ਪੰਜਾਬ ਦੀ ਅੱਗ ਵਰਗੇ ਅੱਥਰੂ ਕੇਰ, ਨਾ ਆਉਣ ਕਦੇ ਜਰਨੈਲ ਸਿਆਂ ਦਿਨ ਚੰਦਰੇ ਐਸੇ ਫੇਰ। ਜਿਹੜੀਆਂ ਜਿਹੜੀਆਂ ਪੀੜਾਂ ਪੰਜਾਬ ਅੱਜ ਤੋਂ ਪਹਿਲਾਂ ਹੰਢਾ ਚੁੱਕਾ, ਉਹ ਕਿਸੇ ਵੀ ਰੂਪ ਵਿੱਚ ਹੋਣ, ਮੈਂ ਅਰਦਾਸ ਕਰਦਾ ਵੀ ਦੁਬਾਰਾ ਇਹੋ ਜਿਹੇ ਤਰਸਯੋਗ ਹਾਲਾਤਾਂ ਚੋਂ ਕਦੇ ਮੇਰੇ ਪੰਜਾਬ ਨੂੰ ਨਾ ਲੰਘਣਾ ਪਏ। ਇਸ ਧਰਤੀ ਨੂੰ ਤੱਤੀ ਵਾ ਨਾ ਲੱਗੇ, ਇਹਦੀ ਆਬੋ ਹਵਾ ਸਦਾ ਖੁਸ਼ੀਆਂ 'ਚ ਮਹਿਕਦੀ ਰਵੇ, ਗੁਲਾਬ ਦੇ ਫੁੱਲ ਦੀ ਤਰ੍ਹਾਂ ਮੇਰਾ ਪਿਆਰਾ ਪੰਜਾਬ ਖਿੜਿਆ ਰਹੇ, ਇਹ ਦੁਆ ਕਰ।